ਲੈ ਕੇ ਤੇ ਭੱਠਲ ਜੀ ਬੈਠੀ ਹੁਣ ਮਗਰ ਜੇ ਹੋ ਗਏ।
ਭੱਠਲ ਜੀ ਕਿਉਂ? ਤੇਰੀ ਵੇਖ ਆਪਦੀ ਕੋਲ ਲੱਗਦੀ, ਉਹ ਛੱਡ ਗਈ ਕਰੰਟ।
ਸਵਾਹ ਛੱਡ ਗਈ ਇੱਥੇ ਕਰੰਟ, ਐਵੇਂ ਮਾਰੀ ਜਾਂਦੀ। ਦੱਸ ਮੰਮੀ, ਦੱਸ। ਹਰਜੀਤ ਕੌਰ।
ਮੈਂ ਕੀ ਮਾਰੀ ਜਾਂਦੀ?
Speak up, speak up, please speak up.
ਆ ਵੇਖ, ਇਹਨਾਂ ਦੀ ਵੀ ਵਿਚਾਰਿਆਂ ਦੀ ਕਿਤੇ ਕਰੰਟ ਹੀ ਛੱਡਿਆ ਹੋਣਾ ਜਿਹੜੇ ਰਾਹ 'ਚ ਖਲੋਤੇ ਆ।
ਮੈਂ ਨਹੀਂ ਛੱਡਦੀ।
ਉੱਤਰ ਕੇ ਤੇ ਬਾਹਰ ਖਲੋਤੇ ਆ।
ਟੈਨਸ਼ਨ ਫਰੀ।
ਅਸੀਂ ਤਾਂ ਫਿਰ ਵੀ ਧੱਕਾ ਮਾਰ ਕੇ ਤੁਹਾਨੂੰ ਲੈ ਜਾਂਦੇ ਆ।
ਧੱਕਾ ਮਾਰ ਕੇ ਲੈ ਜਾਂਦੇ ਇੱਥੇ।
ਗਲੀਆਂ ਹੀ ਬਾਹਲੀਆਂ
ਹਾਂ, ਜੇ ਹੁਣ ਸੜਕ ਹੀ ਟੁੱਟੀ ਕੀ।
ਲੈ ਹੋਇਆ ਸਰਦਾਰ ਫੋਨ ਤੇ ਲੱਗਾ ਪਿਆ। ਓ ਕੀ ਹੋਇਆ ਮਿੱਠੀ ਨੂੰ? ਆਏ ਰੋਈ ਜਾਣੀ। ਕੀ ਹੋਇਆ, ਕੀ ਆ ਨਾ ਹੋਇਆ ਕੀ ਆ? ਲੈ ਕੇ ਤੇ ਭੱਠਲ ਜੀ ਬੈਠੀ ਹੁਣ ਮਗਰ ਜੇ ਹੋ ਗਏ।
ਭੱਠਲ ਜੀ ਕਿਉਂ? ਤੇਰੀ ਵੇਖ ਆਪਦੀ ਕੋਲ ਲੱਗਦੀ, ਉਹ ਛੱਡ ਗਈ ਕਰੰਟ।
ਸਵਾਹ ਛੱਡ ਗਈ ਇੱਥੇ ਕਰੰਟ, ਐਵੇਂ ਮਾਰੀ ਜਾਂਦੀ। ਦੱਸ ਮੰਮੀ, ਦੱਸ। ਹਰਜੀਤ ਕੌਰ।
ਮੈਂ ਕੀ ਮਾਰੀ ਜਾਂਦੀ?
Speak up, speak up, please speak up.
ਆ ਵੇਖ, ਇਹਨਾਂ ਦੀ ਵੀ ਵਿਚਾਰਿਆਂ ਦੀ ਕਿਤੇ ਕਰੰਟ ਹੀ ਛੱਡਿਆ ਹੋਣਾ ਜਿਹੜੇ ਰਾਹ 'ਚ ਖਲੋਤੇ ਆ।
ਮੈਂ ਨਹੀਂ ਛੱਡਦੀ।
ਉੱਤਰ ਕੇ ਤੇ ਬਾਹਰ ਖਲੋਤੇ ਆ।
ਟੈਨਸ਼ਨ ਫਰੀ।
ਅਸੀਂ ਤਾਂ ਫਿਰ ਵੀ ਧੱਕਾ ਮਾਰ ਕੇ ਤੁਹਾਨੂੰ ਲੈ ਜਾਂਦੇ ਆ।
ਧੱਕਾ ਮਾਰ ਕੇ ਲੈ ਜਾਂਦੇ ਇੱਥੇ।
ਗਲੀਆਂ ਹੀ ਬਾਹਲੀਆਂ
ਹਾਂ, ਜੇ ਹੁਣ ਸੜਕ ਹੀ ਟੁੱਟੀ ਆ ਤਾਂ ਕੀ ਕਰੀਏ?
ਆਹ ਮਾੜਾ ਜਿਹਾ ਸੜਕ ਦਾ ਕੀਤਾ ਜਾਵੇ ਕੰਮ।